ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਤੇ ਦੋਸਤੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗਗਨ ਹੋਣਾ ਦੇ ਕੋਲ ਆਏ ਆ ਦੋਸਤੋ, ਭਾਊ ਗੁਰਮੇਲ ਸਿੰਘ ਹੋਣਾ ਦੇ ਕੋਲ। ਨੌਸ਼ਹਿਰੇ ਪੰਨੂਆਂ ਤੋਂ ਦੋਸਤੋ 2-2.5 ਕਿਲੋਮੀਟਰ ਦੀ ਦੂਰੀ ਆ, ਬਿਲਕੁਲ ਨੌਸ਼ਹਿਰੇ ਪੰਨੂਆਂ ਦੇ ਨਾਲ ਲੱਗਦਾ ਪਿੰਡ ਢੋਟੀਆਂ। ਢੋਟੀਆਂ ਪਿੰਡ ਵੈਸੇ 5 ਕਿਲੋਮੀਟਰ ਆ। ਵੈਸੇ ਜਦੋਂ ਆਪਾਂ ਨੌਸ਼ਹਿਰੇ ਪੰਨੂਆਂ ਤੋਂ ਢੋਟੀਆਂ ਵਾਲੀ ਸੜਕ ਆਉਂਦੇ ਆ ਦੋਸਤੋ, ਰਸਤੇ ਵਿੱਚ ਇੱਟਾਂ ਵਾਲਾ ਭੱਠਾ ਆਉਂਦਾ ਤੇ ਉੱਥੋਂ ਇੱਕ ਸੜਕ ਨਿਕਲਦੀ ਆ ਜਿਹੜੀ ਵੀਰ ਗਗਨ ਸਿੰਘ ਹੋਣਾ ਦੇ ਬਿਲਕੁਲ ਬਾਹਰ ਬਾਈਕਾਂ ਤੇ ਆ ਜਾਂਦੀ ਆ। ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਵਪਾਰ ਦਾ ਕੰਮ ਕਾਫੀ ਲੰਬੇ ਸਮੇਂ ਤੋਂ ਵੀਰ ਹੋਣੀ ਕਰਦੇ ਆ ਰਹੇ ਆ। ਤੇ ਅੱਜ ਜਿੰਨੇ ਪਸ਼ੂ ਵੀ ਦਿਖਾਉਣੇ ਆਪਾਂ ਤੁਹਾਨੂੰ, ਮੱਝਾਂ ਜ਼ਿਆਦਾ ਗਿਣਤੀ ਦੇ ਵਿੱਚ ਹੋਣਗੀਆਂ ਤੇ ਇੱਕ ਵਹਿੜ ਦਿਖਾਵਾਂਗੇ ਜਰਸੀ ਸੂਈ ਸਵਾਈ ਆ। ਬਾਕੀ ਚਾਰ ਮੱਝਾਂ ਸੂਈਆਂ ਦੋਸਤੋ ਤੇ ਦੋ ਗੱਭਣ। ਸਾਰੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ 28 ਮਾਰਚ ਤੇ ਸਮਾਂ ਕੋਈ ਮਾਰਨਿੰਗ ਦੇ 9 9:30 ਵਜੇ ਦਾ ਹੈ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਗੱਲ ਕਰਦੇ ਹਾਂ ਵੀਰ ਗਗਨ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਸਿੰਘ ਜੀ, ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ? ਬਹੁਤ ਵਧੀਆ ਵੀਰ ਗਗਨ, ਬਹੁਤ ਵਧੀਆ, ਚੰਗੇ ਆ ਵੀਰ, ਵਧੀਆ।
ਹੋਰ ਸੁਣਾਓ ਸਿਹਤਾਂ?
ਤੇ ਭਾਊ ਗੁਰਮੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਭਾਜੀ?
ਵਧੀਆ ਵਧੀਆ ਸੰਧੂ ਸਾਹਿਬ।
ਠੀਕ ਹੈ ਜੀ, ਠੀਕ। ਅੱਛਾ ਵੀਰ ਗਗਨ, ਅੱਜ ਆਪਣੇ ਕੋਲ ਟੋਟਲ ਜਿਹੜੇ ਨਗ ਆ, ਪੰਜ ਜਿਹੜੇ ਪਸ਼ੂ ਸੂਏ ਸਵਾਏ ਆ, ਦੋ ਗੱਭਣ, ਸੱਤ ਨਗ ਨੇ।
ਹਾਂਜੀ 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 ਹਾਂਜੀ, ਚਾਰ ਮੱਝਾਂ ਸੂਈਆਂ ਜੀ, ਇੱਕ ਜਰਸੀ ਵੱਛੀ ਸੂਈ ਆ ਕੱਲ ਦੀ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਇੱਕ ਮੈਂਹ ਸੂਣ ਡਈ ਆ, ਉਹ ਆਪਾਂ ਵੀਰਾਂ ਨੂੰ ਵਿਖਾ ਦਾਂਗੇ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਦੋਸਤੋ, ਇਹ ਵੀ ਗਿਣਤੀ ਸੂਇਆਂ ਦੇ ਵਿੱਚ ਅਕਾਊਂਟ ਕਰਵਾਤੀ ਆ। ਪੰਜ ਪਸ਼ੂ ਕਹੇ ਆ, ਚਾਰ ਮੱਝਾਂ ਤੇ ਚੌਥੀ ਮੱਝ ਤੁਸੀਂ ਇਹ ਸਮਝ ਸਕਦੇ ਜੇ ਵੀ ਕੋਈ 10-15 ਮਿੰਟਾਂ ਤੱਕ ਇਹ ਵੀ ਸੂਪੂਗੀ। ਤੇ ਇੱਕ ਜਰਸੀ ਵੈੜ ਤੁਹਾਨੂੰ ਦਿਖਾ ਦਾਂਗੇ, ਠੀਕ ਹੈ, ਜਰਸੀ ਵੈੜ ਸੂਈ ਸਵਾਈ ਹੈ। ਤੇ ਅੱਛਾ ਵੀਰ ਗਗਨ, ਪਸ਼ੂਆਂ ਦੇ ਅੱਜ ਫਿਰ ਕੀ ਹਿਸਾਬ ਕਿਤਾਬ, ਜਿਹੜੇ ਪਸ਼ੂ ਸੂਏ ਆਪਣੇ ਕੋਲ ਕਿੰਨੇ ਕਿੰਨੇ ਟਾਈਮ ਦੇ ਵਿੱਚ ਵਿੱਚ ਨੇ?
ਇਹ ਸੰਧੂ ਸਾਹਿਬ ਸਾਰੀਆਂ ਬੌਲੇ ਤੇ ਚੱਲਣ ਦੀਆਂ ਵਾ, ਇੱਕ ਇੱਕ ਦੋ ਦੋ ਦਿਨ ਹੀ ਹੋਏ ਸਾਰੀਆਂ ਨੂੰ, ਬੱਚਿਆਂ ਦੇ ਨਾੜੂ ਨਾਲ ਸਾਰਿਆਂ ਦੇ।
ਠੀਕ ਆ ਜੀ।
ਹਾਂਜੀ,
ਲੈ ਵੀ ਵੀਰ, ਕਿਹੜੇ ਬੰਨੇ ਸ਼ੁਰੂਆਤ ਕਰਦੇ ਆ?
ਉਧਰੋਂ ਆਜੋ ਸੰਧੂ ਸਾਹਿਬ।
ਆ ਜਾਓ। ਲਓ ਦੋਸਤੋ, ਇੱਕ ਵਾਰੀ ਸਟਾਰਟਿੰਗ ਜਿਹੜੀ ਆਪਾਂ ਇਧਰੋਂ ਸ਼ੁਰੂਆਤ ਕਰ ਲੈਂਦੇ ਆ ਸੂਏ ਸਵਾਏ ਪਸ਼ੂਆਂ ਤੋਂ। ਤੇ ਪਹਿਲੇ ਨੰਬਰ ਤੇ ਇਸ ਮੱਝ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਤੇ ਵੀਰ ਗਗਨ, ਇਹਦੀ ਇਨਫੋਰਮੇਸ਼ਨ ਦੇ ਦਈਏ, ਕੀ ਡਿਟੇਲ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਝੋਟੀ।
ਦੂਜਾ ਸੂਆ।
ਹਾਂਜੀ, ਇਹ ਸੰਧੂ ਸਾਹਿਬ ਸਹੀ ਮਾਇਨੇ 'ਚ ਨਾ ਝੋਟੀ ਪਿਛਲੀ ਵਾਰ ਹਰਿਆਣੇ 'ਚੋਂ ਆਈ ਆ ਪਹਿਲਣ।
ਅੱਛਾ ਜੀ,
ਪਹਿਲਣ ਝੋਟੀ ਨੇ ਪਿਛਲੀ ਵਾਰ 20 ਕਿਲੋ ਦੁੱਧ ਨਾਪਿਆ ਇਹਨੇ।
ਠੀਕ ਹੈ ਜੀ,
ਹਾਂਜੀ, ਹੁਣ ਵੀ ਇਸ ਟਾਈਮ ਮੰਨ ਲਓ ਵੀ ਹੁਣ ਵੀ ਜੇ ਮਾਸਾ ਲਿੱਸੀ ਆ ਨਾ, ਹੁਣ ਵੀ ਦੁੱਧ ਦੇ 14-15 ਕਿਲੋ ਦੇ ਦੂਗੀ।
ਠੀਕ ਹੈ ਜੀ।
ਹਾਂ, ਜਾਤ ਪਾਤ ਵਾਲੀ ਹੈ ਝੋਟੀ। ਇਹ ਪਰਸੋਂ ਰਾਤ ਦੀ ਸੂਈ ਆ, ਹੁਣ ਵੀ 9-10 ਕਿਲੋ ਬੌਲੀ ਤਿਆਰ ਹੋਊਗੀ।
ਆ ਸੂਆ ਦੂਜਾ ਕਹਿੰਦੇ ਜੀ?
ਦੂਜਾ ਜੀ, ਦੂਜਾ, ਗਰੰਟੀ ਨਾਲ ਦੂਜਾ ਸੂਆ ਹੋਊਗਾ।
ਆ ਬੱਚਾ ਮਗਰ ਇਹ ਆ ਗਿਆ, ਮਗਰ ਕੱਟੀ ਆ, ਨਾੜੂ ਤੇ ਬੱਚਾ ਦੋਸਤੋ ਆ ਵੇਖੋ, ਠੀਕ ਆ, ਨਾੜੂ ਬੱਚੇ ਦੇ ਨਾਲ ਅੱਜ ਦੂਜਾ ਤੀਜਾ ਦਿਨ ਆ ਸੂਈ ਨੂੰ।
ਬੱਚਾ ਮਗਰਾ ਕੱਟੀ ਇਹਦੇ ਮਗਰ। ਹਾਂਜੀ, ਆਵੇ ਜੀ ਗਿੱਲਾ ਨਾੜੂ ਨਾਲ ਬੱਚੇ ਦਾ। ਹਾਂ
ਤੇ ਦੂਜਾ ਸੂਆ, ਕੱਦ ਕਾਠ ਵੱਡਾ, ਠੀਕ ਆ ਜੀ। ਬਾਕੀ ਸੂਸਵਾ ਦੇ ਵਿੱਚ ਆ, ਥੋੜੇ ਜਿਹੇ ਲਿੱਸੇਪਣ ਦੇ ਵਿੱਚ ਆ ਵੀਰਾਂ ਦਾ ਵੀ ਪਹਿਲਣ ਜਿਹੜੀ ਝੋਟੀ ਆ, ਚੰਗਾ ਦੁੱਧ ਭਰਿਆ, ਹਰਿਆਣੇ ਤੋਂ ਆਈ ਆ, ਠੀਕ ਆ ਜੀ।
ਸੰਧੂ ਸਾਹਿਬ ਕਹਿੰਦੇ ਮੈਂ ਸਾਂਭੀ ਨਹੀਂ, ਮੰਨ ਲਓ ਵੀ 19 ਕਿਲੋ 20 ਕਿਲੋ ਇਹਨੇ ਪਹਿਲਾਂ ਨੇ ਦੁੱਧ ਨਾਪਿਆ ਕਰਮ ਵਾਲੀ ਨੇ।
ਠੀਕ ਹੈ ਜੀ,
ਬੜੇ ਬੰਦੇ ਸੱਜਣ ਹੀ ਆਪਾਂ ਦਵਾ ਕੇ ਲਿਆਂਦੀ ਉਹਨਾਂ ਨੂੰ ਉਧਰੋਂ।
ਹਾਂ।
ਹਾਂਜੀ,
ਲੈ ਵੀਰ ਗਗਨ, ਇੱਕ ਵਾਰੀ ਖੋਲ ਕੇ ਤੋਰ ਕੇ। ਤੇ ਬੌਲਾ ਹੁਣ ਕਿੰਨਾ ਦੱਸਿਆ ਜੀ?
ਹੁਣ 9-10 ਕਿਲੋ ਬੋਲਾ ਆਵੇ ਰੈਡੀ ਹੋਵੇ ਇਹਦੇ ਕੋਲ।
ਠੀਕ ਹੈ ਜੀ।
ਹਾਂਜੀ, ਪਰਸੋਂ ਰਾਤ ਦੀ ਸੂਈ ਆ।
ਲਓ ਵੀ, ਉਹ ਵਾਕਈ ਦੋਸਤੋ ਜਿੱਦਾਂ ਕਿ ਵੀਰ ਨੇ ਦੱਸਿਆ ਵੀ ਥੋੜਾ ਸਾਂਭਣ ਠੀਕ ਆ ਜੀ, ਘੱਟ ਸਾਂਭ ਸੰਭਾਲ ਵਾਲੇ ਘਰ ਰਹਿ ਗਿਆ ਪਸ਼ੂ ਕਿਤੇ, ਤੇ ਵੈਸੇ ਸੇਵਾ ਸੰਭਾਲ ਤਾਂ ਤੁਹਾਨੂੰ ਜਿਹੜੀ ਦਿਖਾਈ ਦੇ ਰਹੀ ਆ। ਵੈਸੇ ਕੱਦ ਕਾਠ ਵੱਡਾ, ਤਾਜ਼ੀ ਸੂਈ ਆ, ਪਹਿਲੇ ਸੂਏ ਕੋਈ ਦਿੱਖ ਹੋਰ ਸੀਗੀ ਕਰਮ ਵਾਲੀ ਦੀ। ਤੇ ਆਹ ਫੇਸ ਕੁਆਲਿਟੀ ਆ, ਸਿੰਗਾਂ ਸੁੰਗਾਂ ਦੀ ਬਣਤਰ, ਕੱਦ ਕਾਠ। ਤੇ 10 ਕਿਲੋ ਹੁਣ ਬੌਲੇ ਤੋਂ ਜਿਹੜੀ ਸ਼ੁਰੂਆਤ ਹੋਈ ਆ, ਠੀਕ ਆ ਜੀ, 10 ਕਿਲੋ ਬੌਲੇ ਤੋਂ ਸ਼ੁਰੂਆਤ ਆ।
ਬਸ ਪੁੱਤ ਬਸ ਬਸ।
ਤੇ ਮਗਰ ਕੱਟੀ ਫੀਮੇਲ ਕਾਫ ਨੂੰ ਜਨਮ ਦਿੱਤਾ ਇਸ ਮੱਝ ਨੇ। ਆਹ ਲਓ ਜੀ, ਸੋ ਬੈਕ ਸਾਈਡ ਤੋਂ ਥਣ ਲੇਵੇ ਦੀ ਇੱਕ ਵਾਰੀ ਤੁਸੀਂ ਦੇਖੋ, ਆਹ ਲਓ, ਠੀਕ ਆ।
ਸੰਧੂ ਸਾਹਿਬ, ਬਾਕੀ ਚੋਣ ਚਾਣ ਬਾਹਲੀ ਜ਼ਿਆਦੀ ਚੰਗੀ ਆ।
ਵੀ ਪੂਰੀ ਐ ਖਰੀ ਹੈ ਗੱਲ ਕਾਦੀ ਆ।
ਮੈਂ ਨਾ ਬਹੁਤ ਜ਼ਿਆਦਾ ਚੰਗਾ ਪਸਮਾ ਚੋਣ ਹੈ, ਇੱਕ ਨੰਬਰ ਹੋ ਗਈ, ਕੋਈ ਭੂਰ ਛੱਟਾ ਨਹੀਂ ਹੋਊਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਭਰਾਵੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਕੋਈ ਫੁਹਾਰਾ ਨਹੀਂਗਾ, ਠੀਕ ਹੈ ਜੀ। ਇੱਕ ਨੰਬਰ ਚਵਾਈ ਹੈ ਵੀਰ ਦੇ ਦੱਸਣ ਮੁਤਾਬਕ। ਬਾਕੀ ਕਿਸੇ ਵੀਰ ਨੇ ਪੈਸੇ ਖਰਚ ਕਰਨੇ ਇੱਥੇ ਆਣ ਕੇ ਤਸੱਲੀ ਕਰ ਹੀ ਲੈਣੀ ਆ।
ਬਸ ਜੀ ਬਸ, ਆਪਦੀ ਪੂਰੀ ਨਰਖ ਪਰਖ ਕਰਨ ਆ ਗਏ।
ਹਾਂ, ਲੈ ਵੀ ਵੀਰ ਗਗਨ, ਇਹ ਤਾਂ ਫਿਰ ਮੁੱਲ ਕੀ ਕੀਤਾ ਜੇ?
ਸੰਧੂ ਸਾਹਿਬ, ਮੁੱਲ ਭਾਵੇਂ 80 ਕਰੀ ਜਾਈਏ, 75,000 ਚ ਮਾਨਦਾਨ ਕਰ ਦਾਂਗੇ।
ਹਾਂਜੀ, 75 ਚੋਂ।
ਹਾਂ,
ਠੀਕ ਹੈ ਜੀ। ਲਓ ਜੀ, 75,000 ਦੇ ਵਿੱਚੋਂ ਦੋਸਤੋ ਮਾਣ ਤਾਨ ਹੋ ਜਾਊਗਾ। ਸੋ ਸਾਂਭਣ ਦੀ ਲੋੜ ਆ, ਕੋਈ ਵੀਰ ਸੰਭਾਲਣ ਵਾਲਾ ਲੈ ਗਿਆ ਨਾ, ਸੇਵਾ ਸੁਵਾ ਚੰਗੀ ਕਰ ਲਈ, ਜਿਹੜੇ ਹਿਸਾਬ ਦਾ ਕੱਦ ਕਾਠ ਆ।
ਬਾਕੀ ਸੰਧੂ ਸਾਹਿਬ ਜਿਆਦੀ ਮੰਨ ਲਓ ਵੀਰ ਬਾਹਲੀ ਜਿਆਦੀ ਚੰਗੀ ਸਾਂਭਣਗੇ ਨਾ, 15 ਕਿਲੋ ਦੁੱਧ ਹੁਣ ਵੀ ਨਾਪ ਦੂਗੀ।
ਹਾਂ,
ਪਤਾ ਕੀ ਆ, ਜਾਤ ਪਾਤ ਵਾਲੀ ਆ, ਕਰਤੂਤ ਵਾਲੀ ਆ।
ਲਓ ਵੀ ਇਹ ਦੋਸਤੋ ਪਹਿਲੇ ਨੰਬਰ ਤੇ ਮੱਝ ਸੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ। ਮਗਰ ਕੱਟੀ ਆ, ਕੱਟੀ ਵੀ ਤੁਸੀਂ ਵੇਖੋ ਬਿਲਕੁਲ ਜੈਡ ਬਲੈਕ ਹੀ ਸਮਝੋ, ਕੁਝ ਕੁ ਵਾਲ ਮਗਰ ਪੂਛ ਦੇ ਵਾਈਟ ਆ, ਕੱਟੀ ਵੀ ਪੂਰੀ ਅਸਲੇ ਦੀ ਮਗਰ, ਠੀਕ ਆ। ਅੱਛਾ, ਤੇ ਵੀਰ ਗਗਨ, ਸੈਕਿੰਡ ਨੰਬਰ ਤੇ ਜਿਹੜੀ ਆ ਝੋਟੀ ਆਪਣੇ ਕੋਲੇ ਮੱਝ ਆ ਗਈ ਹੈ,
ਸੰਧੂ ਸਾਹਿਬ, ਇਹਦਾ ਵੀ ਦੂਜਾ ਸੂਆ ਵਾ, ਅੱਜ ਇਹਨੂੰ 6ਵਾਂ ਦਿਨ ਹੋ ਗਿਆ ਸੂਈ ਨੂੰ।
ਛੇਵਾਂ ਦਿਨ ਹੋ ਗਿਆ ਜੀ।
ਹਾਂ, ਹੁਣ ਇਹ ਮੰਨ ਲਓ 12-13 ਕਿਲੋ ਬੋਲੇ ਤੇ ਹੁਣ ਇਸ ਟਾਈਮ ਚੱਲਣ ਡਈ ਆ।
ਠੀਕ ਹੈ ਜੀ। ਅੱਛਾ, ਛੇਵਾਂ ਦਿਨ, ਠੀਕ ਹੈ ਜੀ।
ਹਾਂ, 6ਵਾਂ ਦਿਨ। ਆਪਾਂ ਵੀਰਾਂ ਨੂੰ ਇਹ ਮਨਾ ਕੇ ਦੇਵਾਂਗੇ, ਕੋਈ ਵੀਰ ਮੇਰਾ ਭਰਾ ਆਵੇ, ਕੰਡਾ ਆਪਾਂ ਲਿਆਂਦਾ ਇਸੇ ਕਰਕੇ ਹੀ।
ਹਾਂ, ਠੀਕ ਹੈ, ਡਿਜੀਟਲ ਕੰਡਾ, ਡਿਜੀਟਲ,
ਠੀਕ ਆ ਹੈ, ਮੈਂ ਨਾ ਇਹ ਮਨਾ ਕੇ ਦੇਵਾਂਗੇ, ਸ਼ੱਕ ਕੱਢ ਕੇ ਦੇਵਾਂਗੇ ਸਾਰੇ ਵੀ ਕੋਈ ਇਹ ਨਾ ਆਖੇ ਵੀ ਇਹ ਝੂਠ ਮਾਰੀ ਜਾਂਦੇ ਆ, ਕੋਈ ਗੱਲਾਂ ਬਾਤਾਂ ਵਾਲਾ ਨਹੀਂ, ਆਪਾਂ ਕੰਡੇ ਨਾਲ ਮਨਾ ਕੇ ਦੇਣਾ ਵਾ ਦੁੱਧ।
ਠੀਕ ਹੈ, ਠੀਕ, ਬਿਲਕੁਲ ਬਿਲਕੁਲ।
ਹਾਂ, 12 ਕਿਲੋ ਤੁਸੀਂ ਮੰਨੋ।
ਵੀ 12 ਕਿਲੋ ਆ ਇਸ ਵਕਤ। ਮਗਰ ਬੱਚਾ ਇਹਦੇ
ਮਗਰੇ ਤੇ ਕੱਟਾ ਹੀ ਆ, ਬੱਚੇ ਦਾ ਨਾੜੂ ਆਵੇ ਨਾਲ ਜੋ।
ਆਹ ਕੱਟਾ ਦੋਸਤੋ, ਠੀਕ ਆ,
ਅੱਜ 6ਵਾਂ 7ਵਾਂ ਦਿਨ ਹੋ ਗਿਆ ਇਹਨੂੰ ਸੂਈ ਨੂੰ ਆਵੇ।
ਠੀਕ ਆ, ਬਿਲਕੁਲ ਨਾੜੂ ਥੋੜਾ ਤੁਸੀਂ ਨਾਲ ਵੇਖੋਗੇ, ਠੀਕ ਆ।
ਹਾਂ ਹਾਂ,
ਮਗਰ ਕੱਟਾ ਮੇਲ ਕਾਫ ਆ ਇਸ ਮਹਿ ਦੇ, ਤੇ 12 ਕਿਲੋ ਤੇ ਚੱਲ ਰਹੀ ਆ, ਦੂਜਾ ਸੂਆ। ਬਾਕੀ ਥਣ ਦੇ ਵੀ ਇੱਕ ਵਾਰੀ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਈਏ। ਆ ਲਓ ਜੀ, ਚੋਣ ਚਾਣ ਇੱਕ ਨੰਬਰ ਆ, ਕਿਸੇ ਚੀਜ਼ ਦੇ ਵਿੱਚ ਕੋਈ ਨਿੱਕੀ ਗੱਲ ਹੋਈ ਤੇ ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਆਪਾਂ ਦੱਸ ਦਿਆਂਗੇ।
ਬਹੁਤ ਜ਼ਿਆਦੀ ਸੰਧੂ ਸਾਹਿਬ ਚੰਗੀ ਚੋਣ। ਹਾਂ, ਬਾਹਲੀ ਜ਼ਿਆਦੀ ਚੋਣ ਚੰਗੀ ਆ,
ਕੱਦ, ਹਾਂ, ਕੱਦ ਕਾਠ ਇਹਦਾ ਵੀ ਚੰਗਾ ਉੱਚਾ, ਵੱਡੇ ਕੱਦ ਦੇ ਵਿੱਚ।
ਵੱਡੀ ਆ ਜੀ, ਵੱਡੀ ਝੋਟੀ।
ਹਾਂ, ਠੀਕ ਹੈ ਜੀ। ਸੋ ਫੇਸ ਕੁਆਲਿਟੀ ਇੱਕ ਵਾਰੀ ਦਿਖਾ ਦਈਏ। ਆ ਲਓ ਜੀ, ਠੀਕ ਆ।
ਸੰਧੂ ਸਾਹਿਬ, ਸੂਆ ਦੂਜਾ ਹੋਊਗਾ, ਜਿਵੇਂ ਮੰਨ ਲਓ ਵੀ ਪਹੂ ਨੂੰ ਵਲਾ ਜਿਹਾ ਪੈ ਜਾਂਦਾ ਨਾ, ਬੱਚੇ ਨੂੰ ਚਬਾੜੀ ਪਾ ਕੇ ਮਤਲਬ ਖਿੱਚ ਕੇ ਡਾਕਟਰ ਕੱਢਦੇ ਆ, ਉਹਦੇ ਨਾਲ ਚਬਾੜੀ ਵਿੰਗੀ।
ਹਾਂ ਹਾਂ ਹਾਂ
ਬਾਕੀ ਉਹ ਜੇ ਨਹੀਂ ਕੋਈ ਇਹ ਨਹੀਂ ਵੀ ਕੋਈ ਦੰਦ ਹਿਲਦਾ ਹੋਊ ਮੈਂ ਦਾ ਜਾਂ ਕੁਛ ਹੋਊਗਾ।
ਹਾਂ ਆ, ਬਿਲਕੁਲ ਬਿਲਕੁਲ ਬਿਲਕੁਲ, ਠੀਕ ਆ।
ਹਾਂ
ਲਓ ਜੀ,
ਦੁੱਧ ਬਾਕੀ ਸੰਧੂ ਸਾਹਿਬ 15-16 ਕਿਲੋ ਹੀ ਝੋਟੀ ਭਰੂਗੀ, ਜਿੱਡੀ ਕਰਤੂਤ ਵਾਲੀ ਆ।
ਆ ਲਓ ਜੀ।
ਪਤਾ ਕੀ ਜਿਹੜੇ ਪਸ਼ੂ ਨੇ ਕਰਤੂਤ ਵਿਖਾਉਣੀ, ਉਹਨੇ 2-4 ਦਿਨਾਂ 'ਚ ਵਿਖਾ ਦੇਣੀ ਆਪਦੀ।
ਠੀਕ ਆ। ਅੱਛਾ ਵੀ ਵੀਰ ਗਗਨ, 12 ਕਿਲੋ ਦੁੱਧ ਤੇ ਮੁੱਲ ਕੀ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਭਾਵੇਂ ਲੱਖ ਕਰੀ ਜਾਈਏ, 95 ਚ ਮਾਨਤਾਨ ਕਰ ਦਾਂਗੇ।
ਆਹ 95 ਚੋਂ।
ਹਾਂ, ਪਤਾ ਕੀ ਆਪਾਂ ਉਹ ਨਹੀਂ ਕੰਮ ਕਰਨਾ ਵੀ ਮੁੜ ਕੇ ਵੀਰ ਆ ਗਏ ਇੱਥੇ ਕੋਈ 90 ਆ ਕੇ 91 ਆ ਕੇ, ਉਹ ਕੰਮ ਨਾ ਮੁੜ ਕੇ ਕਰੇ।
ਠੀਕ ਹੈ ਜੀ।
ਪਤਾ ਕੀ ਆਪਾਂ ਰੇਟ ਬਿਲਕੁਲ ਤੁਹਾਨੂੰ ਪਤਾ ਨਾਰਮਲ ਜਿਹੇ ਰੇਟ ਪਾਉਂਦੇ ਆਪਾਂ। ਇਹ ਨਹੀਂ ਆਪਾਂ ਕੋਈ ਏਡੀ ਮੈਂ ਸੰਧੂ ਸਾਹਿਬ ਲੱਖ ਦੀ ਸਵਾ ਦੀ ਵਿਕਦੀ ਆ, ਪਰ ਆਪਾਂ ਉਹ ਕੰਮ ਕਰਨਾ ਨਹੀਂ ਆ।
ਠੀਕ ਹੈ ਜੀ। ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਬਾਕੀ ਨਾਰਮਲ ਕੱਦ ਮੱਝਾਂ ਦੇ ਨਾਲੋਂ ਫੁੱਲ ਵੱਡੀ ਹਾਈਟ ਦੇ ਵਿੱਚ ਆ, ਕੋਈ ਛੋਟੀ ਹਾਈਟ ਨਹੀਂ ਗੀ, ਵੱਡੇ ਕੱਦ ਦੇ ਵਿੱਚ ਆ, ਚੌੜਾ ਪੁੱਠਾ, ਠੀਕ ਆ, ਤੇ ਚੰਗੀ ਵੱਡੀ ਮੱਝ ਆ। ਬਾਕੀ 12 ਕਿਲੋ ਦੁੱਧ ਆ, ਥਣਾ ਥੁਣਾ ਦਾ ਨਖੇੜ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਦਿਖਾ ਦਿੰਨੇ ਆ। ਤੇ 95,000, ਠੀਕ ਆ। ਸੋ ਚੋਣ ਚਾਣ ਇੱਕ ਨੰਬਰ ਆ, ਬੇਧੜਕ ਬੇਚਿੰਤ ਕੋਈ ਵੀਰ ਆਪਣੀ ਤਸੱਲੀ ਕਰੇ।
ਕੋਈ ਸੰਧੂ ਸਾਹਿਬ ਭੂਰ ਛੱਟਾ ਨਹੀਂ ਹੋਊਗਾ।
ਹਾਂ ਠੀਕ ਆ ਜੀ। ਅੱਛਾ ਵੀਰ ਗਗਨ, ਅੱਗੇ ਤੀਜੇ ਨੰਬਰ ਤੇ ਜਿਹੜੀ ਇਹ ਮੱਝ ਆਪਣੇ ਕੋਲ ਵੀਰ?
ਸੰਧੂ ਸਾਹਿਬ ਸੂਆ ਦੇ ਘਰ ਵਾਲੇ ਦੂਜਾ ਆਂਦੇ, ਆਪਾਂ ਤੀਜਾ ਮੰਨ ਕੇ ਵੇਚਾਂਗੇ।
ਠੀਕ ਆ।
ਇਹਨੂੰ ਵੀ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ, ਆਵੇ ਬੱਚੇ ਦਾ ਨਾੜੂ ਨਾਲ, ਇਹਦੇ ਮਗਰ ਵੀ ਕੱਟਾ ਵਾ, ਆਵੇ ਗਿੱਲੇ ਨਾੜੂ ਤੇ ਹੀ ਆ।
ਲਓ ਜੀ, ਆਹ ਮਗਰ ਕਟਾ, ਅੱਜ ਚੌਥਾ ਦਿਨ, ਠੀਕ ਆ, ਮਗਰ ਕਟਾ ਇਹਦੇ ਵੀ ਮੇਲ।
ਹਾਂ ਹਾਂਜੀ ਹਾਂਜੀ, ਚੌਥਾ ਦਿਨ।
ਅੱਛਾ ਸੂਆ ਮੰਨ ਕੇ ਕੋਈ ਤੀਜਾ ਖਰੀਦ ਲਿਆ
ਤੀਜਾ ਵੀ ਮੰਨ ਲਏ ਸੰਧੂ ਸਾਹਿਬ, ਕੋਈ ਚੱਕਰ ਨਹੀਂ। ਪਤਾ ਕੀ ਘਰ ਵਾਲੇ ਤਾਂ ਲੜਦੇ ਆ ਜੀ, ਉਹਨਾਂ ਨੂੰ ਤੀਜਾ ਕੀ ਇਹਦੇ।
ਆ? ਨਹੀਂ, ਉਹ ਤਾਂ ਝੋਟੀ ਜਾਂਦੇ ਵੀ ਸਾਡੇ ਪਹਿਲਾਂ ਦੂਜੇ ਆ।
ਬਸ ਜੀ ਬਸ, ਉਹ ਸਾਰੀ ਉਮਰ ਝੋਟੀਆਂ ਹੀ ਆਂਦੇ ਰਹਿੰਦੇ ਆ।
ਹਾਂ ਲਓ ਵੀ ਭਰਾਵੋ, ਬਾਕੀ ਤੀਜਾ ਕੋਈ ਵੀਰ ਸੂਆ ਸਮਝ ਕੇ ਤੁਸੀਂ ਸੌਦਾ ਕਰ ਲਿਓ।
ਆ ਜਾ ਪੁੱਤ।
ਚੌਥਾ ਦਿਨ ਅੱਜ ਸੂਈ ਨੂੰ ਮਗਰ ਕੱਟਾ, ਤੇ ਚੌਥੇ ਦਿਨ ਤੇ ਬੌਲਾ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ ਗਗਨ।
ਸੰਧੂ ਸਾਹਿਬ 9-10 ਕਿਲੋ ਬੋਲੇ ਤੇ ਚੱਲਣ ਦੇ ਹੀ ਹੋਣਾ ਟਾਈਮ ਇਹ।
ਠੀਕ ਹੈ ਜੀ,
ਬਾਕੀ ਚੋਣ ਪਸਮਾ ਮੈਂ ਬਹੁਤ ਜ਼ਿਆਦੀ ਚੰਗੀ, ਕੋਈ ਥਣ ਨਹੀਂ ਵੱਧ ਘੱਟ, ਕੋਈ ਭੂਰ ਛੱਟਾ ਨਹੀਂ ਆ।
ਠੀਕ ਹੈ ਜੀ।
ਹਾਂ, ਇਹ ਕੋਈ ਪਤਾ ਕੀ ਆ ਵੀਰ ਕੋਈ ਦੂਰੋਂ ਹੀ ਆਵੇ ਬੇਧੁੜਕੂ ਹੋ ਕੇ ਆਵੇ।
ਬਾਕੀ ਥਣ ਭਾਂਡੇ ਦੀ ਦੋਸਤੋ ਚੰਗੀ ਹੈ, ਠੀਕ ਹੈ ਜੀ। ਪੱਧਰ ਵਿਖਾਲਾ ਬੈਕ ਸਾਈਡ ਤੋਂ, ਤੇ ਥਣ ਵੀ ਪੂਰੇ ਵਧੀਆ, ਠੀਕ ਹੈ ਜੀ, ਪਤਲੇ ਥਣ, ਪੂਣੀਆਂ ਵਰਗੇ ਥਣ ਆ, ਤੇ ਸਪੇਸ ਵੰਡ ਬਿਲਕੁਲ ਚੱਪੇ ਚੱਪੇ ਤੇ ਥਣ ਲੱਗਾ, ਠੀਕ ਹੈ। ਸੋ ਹੁਣ ਬੌਲੇ ਤੇ ਕੋਈ ਵੀਰ ਸਮਝ ਕੇ ਤੁਸੀਂ ਸੌਦਾ ਕਰ ਲਿਓ, ਬਾਕੀ ਚੰਗੀ ਸੇਵਾ ਕਰ ਲਓਗੇ ਤੇ ਜਾ ਕੇ ਤੇ ਦੁੱਧ ਸੋਹਣਾ ਭਰਾ ਦੂਗੀ, ਠੀਕ ਆ। ਤੇ ਗਗਨ, ਇਹਦਾ ਵੀਰ ਫਿਰ ਮੁੱਲ ਕੀ ਆ?
ਸੰਧੂ ਸਾਹਿਬ ਮੁੱਲ ਭਾਵੇਂ ਇਹਦਾ 90 ਕਰੀ ਜਾਈਏ, ਹਾਂ ਨਾ 85 ਦੀ ਹੋਊਗੀ।
ਅੱਛਾ ਜੀ, 85 ਦੀ।
ਹਾਂ
ਤੇ ਕਸਰਾਂ ਕੁਸਰਾਂ ਕੱਢ ਕੇ ਦੱਸ ਰਹੇ ਆਪਾਂ ਸਾਰੀਆਂ।
ਬਿਲਕੁਲ ਕਸਰਾਂ ਕੱਢ ਕੇ ਇੱਕ 500 ਛੋਟ ਹੋਣੀ ਇਹ ਚੋਂ ਬਸ।
ਅੱਛਾ ਠੀਕ ਹੈ ਜੀ।
ਹਾਂ 85,000 ਚੋਂ।
85 ਚੋਂ। ਲਓ ਜੀ, 85,000 ਦੇ ਵਿੱਚੋਂ ਕੋਈ 500 ਰੁਪਇਆ ਛੋਟ ਆ ਦੋਸਤੋ। ਹੈ ਬਿਲਕੁਲ ਪਤਲੇ ਪਿੰਡੇ ਦੀ ਕਰਮ ਵਾਲੀ। ਬਾਕੀ ਆ ਤੁਸੀਂ ਵੇਖੋ ਚਮਕ ਤਮਕ ਪੂਰੀ ਹੈ, ਠੀਕ ਆ।
ਬਾਕੀ ਸੰਧੂ ਸਾਹਿਬ ਦੁੱਧ ਵਾਲੀ ਆ ਮੈਂ ਬਹੁਤ ਜ਼ਿਆਦੀ।
ਹਾਂ
ਹਾਂ ਤੁਹਾਨੂੰ ਪਤਾ ਜਿਹਦੇ ਕਰਮ ਵਾਲੀਆਂ ਸੂਹ ਚੋਂ ਬਾਹਰ ਨਹੀਂ ਨਿਕਲੀਆਂ।
ਠੀਕ ਹੈ ਜੀ। ਲੈ ਵੀ ਵੀਰ ਗਗਨ, ਅਗਲੇ ਬੰਨੇ ਜਿਹੜੀ ਇਹ ਆਪਣੇ ਕੋਲ ਮੱਝ,
ਸੰਧੂ ਸਾਹਿਬ, ਇਹ ਆ ਗਈ ਆ ਗੱਬਣ ਝੋਟੀ, ਦੂਜਾ ਸੂਆ ਇਹਦਾ।
ਇਹ ਗੱਬਣ ਆ ਗਈ ਹੈ, ਸੂਆ ਦੂਜਾ ਸੂੰਦੀ ਆ।
ਹਾਂ, 2-4 ਦਿਨ ਲੈ ਜੂਗੀ। ਬਣੂਗੀ ਬਾਕੀ ਵਲੈਤਨਾ ਗਾਵਾਂ ਵਰਗੂ ਕਰਮਾਂ ਵਾਲੀ।
ਹਾਂ, ਤੇ ਚੱਡਾ ਚੁੱਡਾ ਪੂਰਾ ਖੋਲਣ ਡਈ ਕਰਮ ਵਾਲੀ ਹੈ।
ਮੈਂ ਨਾ ਸੰਧੂ ਸਾਹਿਬ ਵੀ ਇੰਨਾ ਗਾਂ ਨਹੀਂ ਬਣੂਗੀ ਜਿੰਨੀ ਇਹ ਬਣੂਗੀ।
ਹਾਂ, ਤਾਂ ਦਿਨ ਲੈ ਜੂ ਅਜੇ ਹਫਤਾ ਖੰਡ ਹੈ,
ਕੱਢ ਵੀ ਸਕਦੀ ਹਫਤਾ, ਕੱਢ ਵੀ ਸਕਦੀ। ਜੇ ਮੰਨ ਲਓ ਇੱਥੇ ਟਿਕੀ ਰਹੂਗੀ ਤਾਂ ਕੱਢ ਜੂਗੀ, ਜੇ ਉੱਪਰ ਥਾਂ ਜਾਊਗੀ ਤੇ ਦਿਹਾੜੀ ਪਹਿਲਾਂ ਵੀ ਸੁੱਜੂਗੀ।
ਸਫ਼ਰ 'ਚ ਜਾਂਦੇ ਜਾਂਦੇ ਜੁੰਦੇ ਹੋ ਸਕਦਾ ਦੋ ਤਿੰਨਾਂ ਦਿਨਾਂ ਤੋਂ ਬਾਅਦ ਸੂਪੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਦੋਸਤੋ ਹਾਈਟ ਮੀਡੀਅਮ ਦੇ ਵਿੱਚ ਆ, ਪਰ ਵਜਨ ਲੋਡ ਪੂਰਾ, ਠੀਕ ਆ ਜੀ, ਵਜਨਦਾਰ ਆ ਪੂਰੀ। ਤੇ ਥਣ ਲੇਵਾ ਤੁਸੀਂ ਆਪ ਵੇਖ ਕੇ ਚੈੱਕ ਕਰ ਲਓ ਵੀ ਭਾਂਡਾ ਭੁੰਡਾ ਕਾਫੀ ਸੋਹਣਾ ਵਿਖਾਲਾ ਤਿਆਰ ਕਰਦੀ ਪਈ ਹੈ, ਜਿਵੇਂ ਇੱਕ HF ਵਹਿੜਾ ਵਾਂਗੂ ਵੀਰ ਨੇ ਕਹਿਤਾ ਵੀ ਚੱਡਾ ਚੁੱਡਾ ਉਸ ਤਰੀਕੇ ਦਾ ਉਸ ਵੰਡ ਦਾ ਬਣਾ ਰਹੀ ਹੈ, ਠੀਕ ਆ। ਮੁੱਢ ਤੋਂ ਬਿਲਕੁਲ ਚੌਰਸ ਲੇਵਾ, ਠੀਕ ਆ। ਮਧਰੀ ਡੌਲੀ ਦੇ ਪਸ਼ੂ ਆਪਾਂ ਗਿਣਦੇ ਆ ਵੀ ਕਈ ਵਾਰ ਨੀਲੀ ਰਾਵੀ ਦੇ ਪਸ਼ੂ ਆਪਾਂ ਦੇਖਦੇ ਆ ਮਧਰੀ ਡੌਲੀ ਦੇ, ਉਸ ਤਰ੍ਹਾਂ ਦੀ ਬਿਲਕੁਲ ਮਧਰੀ ਗੋਡੀ ਵਾਲੀ ਹੈ, ਠੀਕ ਆ। ਤੇ ਮੀਡੀਅਮ ਹਾਈਟ ਆ, ਵਜਨ ਲੋਡ ਪੂਰਾ। ਸੋ ਬਾਕੀ ਪਸੰਦ ਫਾਰਮਰ ਖਰੀਦਦਾਰ ਵੀਰਾਂ ਦੀ ਆਪੋ ਆਪਣੀ ਆ। ਪਸ਼ੂ ਦੋਸਤੋ 8-7 ਜਿਹੜੇ ਅੱਜ 7 ਨਗ ਜਿਹੜੇ ਅਵੇਲੇਬਲ ਨੇ ਇਸ ਕਿੱਲੇ ਦੇ ਉੱਪਰ। ਜਿਹੋ ਜਿਹਾ ਪਸ਼ੂ ਜਿਹੜੇ ਵੀ ਕਿਸਾਨ ਫਾਰਮਰ ਵੀਰ ਨੂੰ ਪਸੰਦ ਆਊਗਾ, ਉਹਦੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ, ਠੀਕ ਆ। ਥੋੜਾ ਜਿਹਾ ਇੱਕ ਵਾਰੀ ਨੇੜੇ ਤੋਂ ਤੁਹਾਨੂੰ ਆ ਦਿਖਾਉਣ ਡਏ ਆਪਾਂ ਜੀ। ਆ ਕਰੋ ਚੈੱਕ ਥਣ ਦੇ ਵਿਖਾਲਾ ਬਖੂਲਾ ਬਿਲਕੁਲ ਪੱਧਰ। ਹਜੇ ਬਣੂਗੀ ਕਰਮ ਵਾਲੀ, ਜੇਕਰ 2-4 ਦਿਨ ਕੱਢ ਗਈ ਜੀ ਧਰ ਗਈ ਤੇ ਅੱਗੇ ਨਵੀਂ ਥਾਂ ਤੇ ਜਾ ਕੇ ਤੇ ਬਣੂਗੀ ਅਜੇ ਪੂਰਾ। ਤੇ ਗਗਨ, ਇਹਦਾ ਵੀਰ ਫਿਰ ਮੁੱਲ ਕੀ ਕੀਤਾ ਗੱਬਣ ਦਾ?
ਸੰਧੂ ਸਾਹਿਬ, ਮੁੱਲ 95 ਕਰਦੇ ਆ, 2000 ਵਿੱਚ ਛੋਟ ਕਰ ਦਾਂਗੇ।
ਆ 2000 95 ਚੋਂ, ਠੀਕ ਹੈ ਜੀ।
ਹਾਂ, 95 ਚੋਂ ਹੋਰ 1000 ਕਰ ਦਾਂਗੇ, 92 ਦੀ ਹੋ ਜਾਊਗੀ। ਹਾਂ ਨਾ, ਸਾਰੀਆਂ ਕਸਾਂ ਕੱਢ ਦਈਏ।
ਹਾਂ, ਲਓ ਵੀ ਕਰੋ ਗੱਲ। 92,000 ਦੀ ਦੋਸਤੋ ਇਹ ਝੋਟੀ ਤੁਹਾਨੂੰ ਮਿਲ ਜੂਗੀ। ਬਾਕੀ ਵੇਖੋ ਕਾਫੀ ਪਲੀ ਪਲੋਸੀ ਆ ਕਰਮਾਂ ਵਾਲੀ, ਵਜਨ ਲੋਡ ਪੂਰਾ, ਠੀਕ ਆ ਜੀ। ਤੇ ਹੈਵੀ ਆ ਪੂਰੀ, weight ਵਜਨ ਪੂਰਾ। ਤੇ ਪਸੰਦ ਆਊਗੀ 92,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਸੰਧੂ ਸਾਹਿਬ, ਆ ਵੀ ਇੱਕ ਆਪਣੀ ਗੱਬਣ ਮੈਂਹ ਹੈਗੀ, ਸੂਆ ਤੀਜਾ ਹੋਊਗਾ ਮੈਂਹ ਦਾ, ਦਿਨ ਮੈਂਹ ਕੱਢ ਜੂਗੀ 5-7 ਵੀ।
ਅੱਛਾ ਜੀ, ਲਓ ਜੀ ਤੀਜਾ ਸੂਆ ਤੇ ਸਿੰਗਲ ਹੱਡੀ ਦੇ ਵਿੱਚ ਆ।
ਹਾਂਜੀ,
ਬਾਕੀ ਤੁਹਾਨੂੰ ਇੱਕ ਵਾਰੀ ਫੇਸਬੁੱਕ ਕੁਆਲਿਟੀ ਤੋਂ ਦਿਖਾ ਦਿੰਨੇ ਆ। ਤੇ ਲੈਂਦੀ ਆ ਦਿਨ ਅਜੇ।
ਦਿਨ ਲੈ ਜੂਗੀ 8 ਲੈ ਜੇ, 10 ਲੈ ਜੇ।
ਲਓ ਜੀ, ਸੋ ਸਿੰਗਾਂ ਦੀ ਬਣਤਰ, ਮੂੰਹ ਮੱਥੇ ਦੀ ਬਾਡੀ ਸਟਰਕਚਰ ਜਿਹੜਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਤੇ ਹਫਤਾ ਖੰਡ ਹਜੇ ਸਮਾਂ ਲੈਂਦੀ, ਹਫਤਾ ਲੈ ਜੇ, 8 ਦਿਨ ਲੈ ਜੇ, ਠੀਕ ਆ ਜੀ। ਦਿਨ ਹਜੇ ਕੱਢਦੀ ਆ ਇੰਨੇ ਕਾ, ਸੰਭਲ ਕੇ ਕੋਈ।
ਬਸ ਪੁੱਤ ਬਸ।
ਲਓ ਵੀ ਦੋਸਤੋ, ਇਹ ਵੀ ਗੱਭਣ ਤੁਹਾਨੂੰ ਜਿਹੜੀ ਮੱਝ ਦਿਖਾਤੀ ਆ, ਤੀਜਾ ਸੂਆ ਇਹਨੇ ਸੂਣਾ, ਠੀਕ ਆ। ਤੇ ਹਾਈਟ ਕੱਦ ਇਹਦਾ ਵੀ ਤੁਹਾਨੂੰ ਇੱਕ ਵਾਰੀ ਦੱਸ ਦਿੰਦੇ ਆ, ਚਾਹੇ ਕੋਈ ਵੀਰ ਮੀਡੀਅਮ ਮੰਨ ਕੇ ਸੌਦਾ ਕਰ ਲੇ ਤੇ ਚੰਗੀ ਸੇਵਾ ਸੰਭਾਲ ਕਰ ਲਓਗੇ ਦੋਸਤੋ, ਪਸ਼ੂ ਨੇ ਦੁੱਧ ਚਵਾਈ ਜਾਣਾ। ਤਾਜੀ ਸੂਣੀ ਆ, ਕਰਮਾਂ ਵਾਲੀ ਗੱਭਣ ਆ, ਤਿਆਰੀ ਤੇ ਸਮਝੋ ਬਸ ਹਫਤਾ ਕੁ ਸਮਾਂ ਖੜਦੀ ਆ।
ਤੇ ਗਗਨ, ਇਹਦਾ ਫਿਰ ਕੀ ਕੀਤਾ ਲੈਣ ਦੇਣ?
ਸੰਧੂ ਸਾਹਿਬ, ਇਹਦੀ ਆਫਰ ਹੀ ਲਾ ਦੇਣੀ ਵਿਸਾਖੀ ਦੀ ਆਪਾਂ।
ਕਰ ਦਈਏ ਫਿਰ ਹੁਣ ਤਾਂ ਹੈ।
ਇਹਦਾ 70,000 ਚ ਮਾਨਤਾਨ ਕਰ ਦੇਣਾ ਵਾ।
ਅੱਛਾ।
ਕੋਈ ਬੰਦਾ ਕੋਈ ਚਲੋ ਦੁੱਧ ਪੀ ਲੂ ਕੋਈ, ਸਾਰੀਆਂ ਗਰਮੀਆਂ ਦੁੱਧ ਚੋਇਆ ਕਰੂ ਇਸ ਲਈ।
ਹਾਂ। ਅਜੇ ਵੀ 70 ਚੋਂ ਮਾਨਤਾ ਨਹੀਂ ਹੈ ਬਸ।
2000 ਛੱਡ ਦਾਂਗੇ।
ਲੈ 68 ਦੀ, 68 ਦੀ।
ਖੁੱਲੇ ਹੀ ਮਾਨਤਾਨ ਕਰ ਦੇਣੇ ਆਪਾਂ। 68,000 ਦੀ।
ਲਓ ਵੀ 68,000 ਦੀ ਦੋਸਤੋ ਇਹ ਤੁਹਾਨੂੰ ਮੱਝ ਮਿਲ ਜੂਗੀ। ਫਿਰ ਵੀ ਕੋਈ ਵੀਰ ਘਰੇ ਆਵੇ, ਤਸੱਲੀ ਕਰੇ, ਆਪਦਾ ਫੋਨ ਕਰੇ, ਲਾਵੇ ਫੋਨ, ਵਿੱਚੋਂ ਥੋੜਾ ਬਹੁਤਾ ਹੋਰ ਲੈਸ ਹੋ ਜੂਗੀ, ਮਾਨਤਾਨ ਹੋ ਜੂਗਾ।
ਸੰਧੂ ਸਾਹਿਬ, ਇਹਨੇ ਸਾਰੀਆਂ ਗਰਮੀਆਂ ਦੁੱਧ ਦੇਣਾ ਕਰਮ ਵਾਲੀ ਨੇ।
ਨਹੀਂ, ਦੁੱਧ ਬਣਾ ਸਾਰਾ ਕੁਝ ਦੇਊਗੀ ਕਰਮਾਂ ਵਾਲੀ, ਦੁੱਧ ਘਿਓ ਸਾਰਾ ਕੁਝ ਹੀ ਆ ਗਿਆ ਵਿੱਚ ਕੇ ਹੈ, ਮੌਜਾਂ ਲਾ ਛੱਡਦੀਆਂ ਇਹਨੇ ਕਿ।
ਹੈ ਬਸ ਬਸ, ਹਾਂ ਮੌਜਾਂ ਲਾ ਛੱਡਣੀਆਂ।
ਤੇ ਇੱਧਰ ਵੀਰ ਗਗਨ, ਵੈਸੇ ਤਿਆਰੀ ਹੈ ਇਸ ਮੱਝ ਦੀ ਆਪਾਂ।
ਸੰਧੂ ਸਾਹਿਬ, ਦੂਜਾ ਸੂਆ ਇਹਦਾ ਝੋਟੀ ਦਾ।
ਅੱਛਾ ਜੀ,
ਇਹ ਨਹੀਂ ਆ ਕੋਈ ਵੀਰ ਆਖੇ ਵੀ ਝੂਠ ਹੀ ਮਾਰੀ ਜਾਂਦੇ ਆ, ਸੂਆ ਗਰੰਟੀ ਨਹੀਂ ਦੂਜਾ ਵਾ।
ਠੀਕ ਹੈ ਜੀ।
ਹਾਂ
ਲਓ ਜੀ, ਬਾਕੀ ਦੋਸਤੋ ਚਿਹਰਾ ਮੋਹਰਾ ਤੁਸੀਂ ਆਪ ਦੇਖ ਲਓ, ਠੀਕ ਆ, ਫੇਸ ਕੁਆਲਿਟੀ ਤੇ ਸੂਣ ਦੀ ਵੈਸੇ ਪੂਰੀ ਤਿਆਰੀ ਆ, ਠੀਕ ਆ ਜੀ।
ਬਾਕੀ ਦੁੱਧ ਵਾਲੀ ਮੈਂ ਬਹੁਤ ਜ਼ਿਆਦੀ ਆ। ਇਹ ਸੂਣ ਦਾ ਹੀ ਆ ਜੀ, ਸੂਣ ਦਾ ਹੀ ਕਰਮ ਵਾਲੀ।
ਹਾਂ, ਸੂਣ ਦੀ ਆ ਤੇ ਖੁਰੀਆਂ ਆਈਆਂ ਨੇ ਵੈਸੇ, ਚਲੋ ਸਵਾ ਦਿੱਤੀ ਜਾਊਗੀ ਬਾਅਦ ਵਿੱਚ, ਇੱਕ ਵਾਰੀ ਵੀਡੀਓ ਆਪਾਂ ਕਵਰੇਜ ਕਰ ਲੈਨੇ ਆ ਇਹਦੀ, ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਵੀ ਕਰ ਲਿਓ, ਠੀਕ ਹੈ ਜੀ। ਸੋ ਚੋਣ ਜਾਣ ਕਿੱਦਾਂ, ਉਹ ਕੋਈ ਵੀਰ ਬਾਅਦ ਵਿੱਚ ਤੁਸੀਂ ਪੁੱਛ ਲਓ। ਬਾਕੀ ਟਿੱਪਣ ਤੁੱਪਣ ਆਪਾਂ ਵੀਰ ਤੋਂ ਪੁੱਛ ਲਾਂਗੇ ਪਹਿਲਾਂ ਕਿੱਦਾਂ ਰਹੀ ਆ।
ਸੰਧੂ ਸਾਹਿਬ, ਤਿੱਪਣ ਤੇ ਇਦਾਂ ਦੀ ਆ, ਭਾਵੇਂ ਮਾਂ ਇਹ ਕੱਚੇ ਥਾਂ 'ਚ ਖੁੱਤੀ ਪਾ ਦੋ, ਏਡੀ ਜ਼ਿਆਦੀ ਚੰਗੀ ਆ।
ਅੱਛਾ, ਲੈ ਮੋਰੇ ਕੱਢ ਦਿੰਦੀ ਹੈ।
ਹਾਂ ਇਹ ਨਹੀਂ ਆ ਵੀ ਉਹੋ ਜੀ ਕੋਈ ਗੱਲ ਹੋਊਗੀ।
ਹਾਂ,
ਫਿਰ ਹਰ ਇੱਕ ਭਾਵੇਂ ਜਿੱਦਾਂ ਮਰਜੀ ਲਾਚੀਆਂ ਗੁੱਟ ਦੇਣ ਜਾ ਕੇ ਇਹਨੂੰ ਕਰਮ ਵਾਲੀ ਨੂੰ।
ਲੈ ਵੀ ਕਰੋ ਗੱਲ ਹੈ, ਜਿੱਦਾਂ ਮਰਜ਼ੀ ਕੋਈ ਘੁਲਣ ਦੀ ਲੋੜ ਨਹੀਂ, ਕੱਲਾ ਬੰਦਾ ਵੀ।
ਮੈਂ ਨਾ ਗੱਲ ਹੀ ਕੋਈ ਨਹੀਂ ਤੇ ਇਹ ਥੋੜਾ ਵੀ ਆਂਢ ਗੁਆਂਢ ਆਵਾਜ਼ ਮਾਰਨ ਦੀ ਲੋੜ ਆ।
ਲਓ ਵੀ, ਸੋ ਆਲਮੋਸਟ ਦੋਸਤੋ ਤਿਆਰੀ ਆ, ਠੀਕ ਆ। ਬਾਕੀ ਹੋ ਸਕਿਆ ਤੇ ਆਪਣੀ ਹਾਜ਼ਰੀ ਦੇ ਵਿੱਚ ਆਪਾਂ ਸ਼ੋਰ ਵੀ ਕਰ ਦਾਂਗੇ ਬੱਚਾ ਮਗਰ ਕੀ ਹੈਗਾ, ਠੀਕ ਆ।
ਤੇ ਸੰਧੂ ਸਾਹਿਬ, ਆਪਣੀ ਨਾ ਬਿਲਕੁਲ ਸਮਝ ਲਓ ਵੀ ਇਹ ਆਪਾਂ ਘਰੇ ਹੀ ਇੱਕ ਹਿਸਾਬ ਦਾ ਸੂਆ ਪੀਤਾ ਵਾ, ਆਪਾਂ ਆਪਣੇ ਘਰੋਂ ਮੈਂ ਲਈ ਆ।
ਤੇ ਠੀਕ ਆ ਜੀ।
ਪਹਿਲਾਂ ਨੇ ਦੁੱਧ 14 ਕਿਲੋ ਕਰਮ ਵਾਲੀ ਨੇ ਦਿੱਤਾ ਇਹਨੇ।
ਅੱਛਾ ਜੀ,
ਐਰ ਕੀ ਦੂਜਾ ਸੂਆ, ਐਰ ਕੀ ਘਿਓ ਘਿਆਵੜਾ ਦਿੱਤਾ ਉਹਨਾਂ ਨੇ, ਮੇਰੇ ਹਿਸਾਬ ਨਾਲ ਐਰ ਕੀ 15-16 ਨੂੰ ਭਿੜੂਗੀ ਜਾ ਕੇ।
ਠੀਕ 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 ਆ, ਠੀਕ ਆ, ਠੀਕ ਆ।
ਹਾਂ
ਸੋ ਬਖਾਲਾ ਬਖੂਲਾ ਜਿਹੜਾ ਇੱਕ ਵਾਰੀ ਤੁਹਾਨੂੰ ਥੋੜਾ ਦਿਖਾ ਦਈਏ। ਆਹ ਲਓ ਜੀ, ਆਹ ਲਓ, ਠੀਕ ਹੈ। ਸੋ ਟਿੱਪਣ ਤੁੱਪਣ ਵੀਰਾਂ ਦਾ ਵੀ ਪੂਰੀ ਤਸੱਲੀ, ਕੋਲਾ ਟਿੱਪਣ ਸੀ।
ਮੈਂ ਨਾ ਬਹੁਤ ਜ਼ਿਆਦੀ ਤਿੱਪਣ ਚੰਗੀ ਆ।
ਬਾਕੀ ਹੁਣ ਸੂਪ ਪੈਣੀ ਹੈ ਕਿਸੇ ਵੀਰ ਨੇ ਆਪਣੀ ਇੱਕ ਦੋ ਟਾਈਮ ਦੀ ਜਿਹੜੀ ਚੁਆਈ ਇੱਕ ਟਾਈਮ ਦੀ ਕਰਕੇ ਤਸੱਲੀ ਕਰ।
ਮੈਂ ਨਾ ਸੰਧੂ ਸਾਹਿਬ ਆ ਬੱਚਾ ਆਪਾਂ ਗਾੜੀ ਮੰਨ ਲਓ ਸਵਾ ਕੇ ਬੱਚਾ ਗਾੜੀ ਕਰਕੇ ਹੁਣੇ ਧਾਰਾਂ ਮਰਾ ਦਾਂਗੇ।
ਹਾਂ ਬਿਲਕੁਲ
ਵੇਖਿਓ ਬਾਕੀ ਵੀ ਮੈਂ ਚੋਣ ਕਿੱਦਾਂ ਵਾ, ਆਪੇ ਪਤਾ ਲੱਗ ਜਾਣਾ ਵੀਰਾਂ ਨੂੰ।
ਬਿਲਕੁਲ ਬਿਲਕੁਲ। ਤੇ ਗਗਨ ਵੀਰ, ਇਹਦਾ ਫਿਰ ਕੀ ਮੁੱਲ ਕਰਦੇ ਆ?
ਇਹਦਾ ਵੀਰ 90,000 ਚ ਮਾਨਤਾਨ ਕਰ ਦਾਂਗੇ।
90 ਚੋਂ।
ਆ
ਲੈ 90,000 ਦੇ ਵਿੱਚੋਂ ਮਾਨਤਾਨ, ਠੀਕ ਹੈ ਜੀ। ਸੋ ਬਾਕੀ ਪੂਰੀ ਡਿਟੇਲ ਜਿਹੜੀ ਆ ਦੋਸਤੋ ਤੁਸੀਂ ਲੈ ਸਕਦੇ ਜੇ, ਠੀਕ ਹੈ ਜੀ, ਆਫਟਰ ਸੂਣ ਤੋਂ। ਤੇ ਇਸ ਤੋਂ ਬਾਅਦ ਇੱਕ ਲਾਸਟ ਵਿੱਚ ਜਿਹੜੀ ਆਪਣੇ ਕੋਲ ਇਹ ਆ ਗਈ ਜਰਸੀ।
ਸੰਧੂ ਸਾਹਿਬ, ਇਹ ਪਹਿਲਾ ਸੂਆ ਜਰਸੀ ਵੱਛੀ ਦਾ।
ਅੱਛਾ ਜੀ, ਲੈ
ਹਾਂਜੀ, ਇਹ ਪਰਸੋਂ ਰਾਤ ਦੀ ਸੂਈ ਆ, ਮਤਲਬ ਐ ਸਾਰੀ ਆਪਾਂ ਸਾਫ਼ ਕੀਤੀ ਪ੍ਰੋਪਰ।
ਠੀਕ ਹੈ ਜੀ।
ਹਾਂ ਬਾਕੀ ਪਹਿਲਣ ਜੀ, ਪਹਿਲਣ
ਇਹ ਪਹਿਲਣ ਹੈ। ਲਓ ਜੀ, ਪਹਿਲਣ ਵਾਲਾ ਥਣ ਆ ਦੋਸਤੋ, ਪਹਿਲਣ ਵੈੜ ਆ। ਤੇ ਬੱਚਾ ਮਗਰ, ਮਗਰ ਵੀ ਵੱਛੀ ਹੈ।
ਥਣ ਮਗਰ ਵੱਛੀ ਆ, ਮਗਰ ਵੱਛੀ ਆ ਤੇ ਆਪ ਵੀ ਵੱਛੀ ਆ।
ਲਓ ਵੀ ਮਗਰ ਵੱਛੀ ਆ ਦੋਸਤੋ, ਆਪ ਇਹ ਪਹਿਲਾ ਸੂਆ ਸੂਈ ਹੈ ਤੇ ਪਰਸੋਂ ਦੀ ਸੂਈ ਆ, ਤੀਜਾ ਦਿਨ ਤੇ ਬੋਲਾ ਹੁਣ ਕਿੰਨੇ ਕਿਤੇ ਚੱਲਣ ਡਈ ਆ?
ਇਹ 10 ਕਿਲੋ ਦੇ ਲਾਗੇ ਬੰਨੇ ਚੱਲਣ ਦੀ ਆ, 10 ਹੋਵੇ 11 ਹੋਵੇ।
10 ਕੁ ਦੇ ਲਾਗੇ।
ਹਾਂ
ਲਓ ਵੀ 10 ਕੁ ਦੇ ਲਾਗੇ ਦੋਸਤੋ ਚੱਲਣ ਡਈ ਆ।
ਬਾਕੀ ਕੱਦ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। ਕੱਦ ਵੇਲ ਵੂਲ ਦੀ ਲੰਬੀ ਆ, ਵੇਲ ਲੰਬੀ ਆ, ਕੱਦ ਮੀਡੀਅਮ ਤੋਂ ਥੋੜਾ ਜਿਹਾ ਉੱਚਾ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਤੇ ਸੂ ਸਵਾ ਦੇ ਵਿੱਚ ਆ, ਤੀਜਾ ਦਿਨ ਅੱਜ, ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਅੱਛਾ ਗਗਨ, ਇੱਕ ਵਾਰੀ ਬੌਲਾ ਕਨਫਰਮ ਕਰਾ ਦਿਓ ਫਿਰ।
ਸੰਧੂ ਸਾਹਿਬ, 10 ਹੋਵੇ, 11 ਹੋਵੇ।
ਓਕੇ।
ਹਾਂਜੀ, ਬਾਕੀ ਦੁੱਧ ਕਰਮ ਵਾਲੀ 15 16, 15 16 ਭਰ ਦੂਗੀ।
ਠੀਕ ਹੈ ਜੀ, ਠੀਕ ਹੈ।
ਬਸ ਪੁੱਤ। ਸੰਧੂ ਸਾਹਿਬ, ਪਸਮ ਕੇ ਬਹੁਤ ਵਧੀਆ ਥਣ ਕੱਢਦੀ ਆ, ਚਵਾਈ ਬਹੁਤ ਵਧੀਆ ਹੁੰਦੀ ਆ।
ਠੀਕ ਹੈ ਜੀ।
ਹਾਂ।
ਆ ਲਓ।
ਬਾਕੀ ਠੰਡੀ ਸੀਲ ਸਲਾਗਾ, ਇਹ ਨਹੀਂ ਵੀ ਕਿਸੇ ਨੂੰ ਛੱਡ ਮਾਰੂ ਜਾਂ ਕੁਛ ਕਰੂਗੀ ਕਰਮ ਵਾਲੀ, ਮਤਲਬ ਕੋਈ ਨਹੀਂ ਆ।
ਹੂੰ ਹੂੰ
ਸੀਲ ਵਾ ਜਿੰਨੀ ਵੀ ਆ, ਕੋਈ ਵੰਗਾ ਪਾ ਕੇ ਚੋਣ ਦੀ ਲੋੜ ਨਹੀਂ, ਭਾਵੇਂ ਉਦਾਂ ਚੋਈ ਜਾਓ।
ਹੂੰ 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 ਅੱਛਾ, ਲੈਣ ਦੇਣ ਫਿਰ ਇਹਦਾ ਕੀ ਕਰਦੇ ਆ ਵੀਰ?
ਸੰਧੂ ਸਾਹਿਬ, 42,000 ਚ ਮਾਨਤਾਨ ਕਰ ਦਾਂਗੇ।
42 ਚੋਂ?
ਹਾਂ ਹਾਂ, ਨਾ 40 ਦੀ ਹੋ ਜੂਗੀ।
ਚਲੋ ਜੀ, ਮੌਜਾਂ ਕਰਨ ਵੀਰ ਆਪਣੇ ਹੈ।
ਐ ਨਜ਼ਾਰੇ ਲੈਣ।
ਹਾਂ, 42,000 ਦੇ ਵਿੱਚੋਂ ਮਾਨਤਾਨ।
ਹਾਂ।
ਬਾਕੀ ਚੰਗੀ ਆ ਵੈੜ ਦੋਸਤੋ, ਮਗਰ ਵੀ ਵੱਛੀ ਆ, ਵਾਧੇ ਬੰਦੀ ਆ, ਕੋਈ ਵੀਰ ਸ਼ੌਂਕ ਨਾਲ ਸਾਂਭ ਲੂਗਾ। ਤੇ ਇਹ ਅੱਜ ਨਗ ਨੇ ਵੀਰ ਗਗਨ ਦੇ ਕੋਲ, ਠੀਕ ਆ ਜੀ। ਸੱਤ ਨਗ ਤੁਹਾਨੂੰ ਦਿਖਾਤੇ ਆ, ਪੰਜ ਪਸ਼ੂ ਜਿਹੜੇ ਬਿਲਕੁਲ ਤਾਜ਼ੇ ਸੂਏ ਸਵਾਏ ਆ, ਚਾਰ ਮੱਝਾਂ, ਇੱਕ ਵਹਿੜ, ਠੀਕ ਆ। ਤੇ ਇਸ ਮੱਝ ਦੀ ਵੈਸੇ ਤਿਆਰੀ ਆ, ਠੀਕ ਆ ਜੀ, ਉਹ ਵੀ ਕੋਈ ਵੀਰ ਆਪਣੀ ਇਨਫੋਰਮੇਸ਼ਨ ਤੁਸੀਂ ਲੈ ਸਕਦੇ, ਜਾਣਕਾਰੀ ਲੈ ਸਕਦੇ ਜੇ। ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਸ਼ੋਰ ਕਰ ਦਿਆਂਗੇ ਬੱਚਾ ਕੀ ਹੈ, ਠੀਕ ਆ ਜੀ, ਉਹ ਬਿਲਕੁਲ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾ ਦਿੰਨੇ ਆ। ਤੇ ਇਹ ਪਸ਼ੂ ਆ ਦੋਸਤੋ, ਨੰਬਰ ਵੀਰ ਗਗਨ ਦੇ ਆਪਾਂ ਲੈ ਕੇ ਉਹਨਾਂ ਤੋਂ ਬਿਲਕੁਲ ਸਕਰੀਨ ਤੇ ਚਾਲੂ ਕਰ ਦਿੰਨੇ ਆ। ਤੇ ਵੀਰ ਗਗਨ, ਬੋਲ ਕੇ ਨੰਬਰ।
88475 07397।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।